ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਰਪੂਰ ਸਿੰਘ ਬਲਬੀਰ, ਉਹ ਵੀ ਬੜਾ ਕੌਮ ਦਾ ਦਰਦ ਰੱਖਦੇ ਸਨ। ਇਸ ਵੇਲੇ ਦੁਨੀਆ ਤੋਂ ਰੁਖਸਤ ਹੋ ਚੁੱਕੇ ਆ। ਉਹ ਇੱਕ ਅਕਸਰ ਆਪਣਿਆਂ ਲੈਕਚਰਾਂ ਦੇ ਵਿੱਚ ਇੱਕ ਗੱਲ ਕਿਹਾ ਕਰਦੇ ਸਨ, "ये दिल्ली है, इसकी निगाह कुछ और कहती है, जुबान कुछ और कहती है।" ਜਿਹਨੇ ਦਿੱਲੀ ਨੂੰ ਸਮਝ ਲਿਆ ਨਾ, ਜਿਹਨੇ ਉਹਦੀ ਨਿਗਾਹ ਤੇ ਜ਼ੁਬਾਨ ਦੋਨਾਂ ਨੂੰ ਸਮਝ ਲਿਆ, ਫਿਰ ਉਹ ਮਾਰ ਨਹੀਂ ਖਾਂਦਾ। ਇੱਕ ਡੱਡੂਆਂ ਦਾ ਗਰੁੱਪ ਰਹਿੰਦਾ ਸੀ ਇੱਕ ਛੱਪੜ ਦੇ ਵਿੱਚ। ਮੀਂਹ ਨਾ ਪਿਆ, ਛੱਪੜ ਸੁੱਕਣਾ ਸ਼ੁਰੂ ਹੋ ਗਿਆ ਤੇ ਸਾਰੇ ਡੱਡੂਆਂ ਨੇ ਸਲਾਹ ਕੀਤੀ ਵੀ ਹੁਣ ਇੱਥੋਂ ਪਲਾਇਨ ਕਰੀਏ। ਤੇ ਜਿਹੜਾ ਉਹਨਾਂ ਦੇ ਵਿੱਚ ਸਿਆਣਾ ਡੱਡੂ ਸੀ, ਉਹ ਕਹਿੰਦਾ ਵੀ ਹਜੇ ਥੋੜ੍ਹਾ ਜਿਹਾ ਚਿਰ ਰੁਕ ਜਾਓ, ਦੇਖ ਲਓ, ਕਿਉਂਕਿ ਆਪਣਾ ਟਿਕਾਣਾ ਛੱਡਣਾ ਬੜਾ ਔਖਾ ਹੁੰਦਾ ਤੇ ਅੱਗੇ ਬੜੇ ਧੱਕੇ ਖਾਣੇ ਪੈਣਗੇ। ਥੋੜ੍ਹੀ ਬਹੁਤੀ ਖਿਆਈ ਹੋਰ ਦੇਖ ਲਈਏ, ਸ਼ਾਇਦ ਬਾਰਿਸ਼ ਆ ਜਾਵੇ, ਸ਼ਾਇਦ ਆਪਾਂ ਨੂੰ ਆਪਣਾ ਟਿਕਾਣਾ ਨਾ ਪੱਟਣਾ ਪਵੇ। ਪਰ ਕਹਿੰਦੇ ਵਕਤ ਦੀ ਮਾਰ ਸਭ ਤੋਂ ਮਾੜੀ ਹੁੰਦੀ ਆ, ਬੁਰੀ ਹੁੰਦੀ ਆ ਵਕਤ ਦੀ ਮਾਰ। ਚਲੋ ਬਾਰਿਸ਼ ਨਾ ਪਈ ਤੇ ਡੱਡੂ ਛੱਪੜ ਦੇ ਵਿੱਚੋਂ ਤੁਰ ਪੈਂਦੇ ਆ ਸਾਰੇ ਨਿਕਲ ਕੇ। ਤੁਰੇ ਜਾਂਦੇ ਆ ਤੇ ਰਸਤੇ ਦੇ ਵਿੱਚ ਇੱਕ ਖੂਹ ਆਉਂਦਾ। ਖੂਹ ਆਉਂਦਾ ਤੇ ਕੁਛ ਡੱਡੂ ਕਹਿੰਦੇ, ਜਦੋਂ ਉੱਥੇ ਦਰਖਤ ਵੀ ਲੱਗੇ ਆ ਛਾਂਦਾਰ, ਕੁਛ ਡੱਡੂ ਕਹਿੰਦੇ ਵੀ ਆਹ ਜਗ੍ਹਾ ਜਿਹੜੀ ਹੈ ਬਹੁਤ ਵਧੀਆ, ਨਾ ਖੂਹ ਦੇ ਵਿੱਚੋਂ ਪਾਣੀ ਮੁੱਕੇ ਤੇ ਨਾ ਆਪਣੇ ਤੇ ਇਹੋ ਜਿਹੀ ਆਫਤ ਆਵੇ, ਵਧੀਆ ਛਾਂਦਾਰ ਬੂਟੇ ਉੱਤੇ ਲੱਗੇ ਆ ਤੇ ਆਪਾਂ ਨੂੰ ਇੱਥੇ ਖੂਹ ਦੇ ਵਿੱਚ ਛਾਲਾਂ ਮਾਰ ਦੇਣੀਆਂ ਚਾਹੀਦੀਆਂ ਤੇ ਇੱਥੇ ਆਪਦੇ ਪੱਕੇ ਟਿਕਾਣੇ ਬਣਾ ਲੈਣੇ ਚਾਹੀਦੇ ਆ। ਬਜ਼ੁਰਗ ਡੱਡੂ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਉਹ ਕਹਿੰਦਾ ਵੀ ਜੇ ਤਾਂ ਮੇਰੀ ਗੱਲ ਮੰਨੋਗੇ ਵੀ ਮੈਂ ਤਾਂ ਨਹੀਂ ਛਾਲ ਮਾਰਨੀ, ਤੁਸੀਂ ਮਾਰਨੀ ਹੈ ਫਿਰ ਮਾਰ ਦਿਓ, ਜੇ ਮੇਰੀ ਗੱਲ ਮੰਨੋਗੇ ਕੁਛ ਚਿਰ ਇੱਥੇ ਆਰਾਮ ਕਰ ਲਓ, ਇਹ ਵਕਤੀ ਸੁੱਖ ਹੈ, ਇਹਨੂੰ ਸਦੀਵੀ ਸੁੱਖ ਨਾ ਸਮਝ ਕੇ ਬੈਠੋ। ਕੁਛ ਡੱਡੂ ਜਿਹੜੇ ਨਵੇਂ ਯੰਗ ਸੀਗੇ ਉਹ ਕਹਿੰਦੇ ਨਾ ਜੀ ਨਾ, ਅਸੀਂ ਤੇਥੋਂ ਕੀ ਲੈਣਾ। ਕਹਿੰਦੇ ਤੂੰ ਸਾਨੂੰ ਬੁੜਾ ਹੈਗਾ, ਤੇਰਾ ਪਤਾ ਕੋਈ ਨਹੀਂ ਵੀ ਤੂੰ ਬਜ਼ੁਰਗ ਬੰਦਾ ਕਦੋਂ ਚਲਾਣਾ ਕਰ ਜੇ, ਤੂੰ ਸਾਡਾ ਭਵਿੱਖ ਤੈਅ ਕਰ ਰਿਹਾ, ਅਸੀਂ ਨੌਜਵਾਨ ਹੈ। ਉਹ ਕਹਿੰਦਾ ਫਿਰ ਮੇਰੀ ਇੱਕ ਗੱਲ ਸੁਣੋ, ਜੇ ਮੇਰੀ ਗੱਲ ਚੰਗੀ ਲੱਗੀ ਤੇ ਮੇਰੇ ਮਗਰ ਤੁਰ ਪਿਓ, ਜੇ ਨਾ ਚੰਗੀ ਲੱਗੀ ਫਿਰ ਆਪਦੀ ਮਰਜ਼ੀ ਕਰ ਲਿਓ।
ਚਲੋ ਡੱਡੂ ਸਾਰੇ ਬੈਠ ਗਏ, ਜਿਹੜੇ ਮੁੰਡੇ ਖੁੰਡੇ ਵੀ ਸੀ, ਮੈਚਿਓਰ ਵੀ ਸੀ, ਤੇ ਵੱਡਾ ਡੱਡੂ ਕਹਿੰਦਾ, ਸਿਆਣਾ ਡੱਡੂ ਸੀ ਜਿਹੜਾ ਬਜ਼ੁਰਗ, ਕਹਿੰਦਾ ਵੀ ਛੱਪੜ ਦੇ ਵਿੱਚੋਂ ਪਾਣੀ ਸੁੱਕ ਗਿਆ, ਆਪਾਂ ਤੁਰ ਪਏ, ਔਖੇ ਸੌਖੇ ਇਹ ਖੂਹ ਤੱਕ ਪਹੁੰਚ ਗਏ। ਖੂਹ ਦਾ ਪਾਣੀ ਬੜਾ ਸੋਹਣਾ ਹੈ, ਸੁੰਦਰ ਹੈ, ਠੰਡਾ ਹੈ, ਉੱਤੇ ਦਰਖਤ ਹੈ, ਜਿਹੋ ਜਿਹਾ ਆਪਾਂ ਨੂੰ ਵਾਤਾਵਰਨ ਚਾਹੀਦਾ, ਬਹੁਤ ਵਧੀਆ। ਮੈਂ ਵੀ ਸਹਿਮਤ ਹਾਂ ਤੁਹਾਡੀ ਗੱਲ ਨਾਲ, ਮੇਰਾ ਵੀ ਜੀਅ ਨਹੀਂ ਕਰਦਾ ਇਹਨੂੰ ਛੱਡ ਕੇ ਜਾਣ ਨੂੰ। ਪਰ ਕਹਿੰਦਾ ਜੇ 2-4 ਸਾਲਾਂ ਬਾਅਦ ਇਹ ਖੂਹ ਦਾ ਪਾਣੀ ਵੀ ਸੁੱਕ ਗਿਆ ਤੇ ਫਿਰ ਕਿੱਥੇ ਜਾਵਾਂਗੇ? ਛੱਪੜ ਚੋਂ ਤਾਂ ਨਿਕਲ ਪਏ ਸੀ, ਤੇ ਫਿਰ ਖੂਹ ਦੇ ਵਿੱਚ ਤਾਂ ਵਿਲਕ ਵਿਲਕ ਕੇ, ਚੀਕਾਂ ਮਾਰ ਮਾਰ ਕੇ ਜਿਹੜੀ ਆਉਣ ਵਾਲੀ ਤੁਹਾਡੇ ਤੋਂ ਅਗਲੀ ਨਸਲ ਆ, ਉਹ ਵੀ ਇੱਥੇ ਚੀਕਾਂ ਮਾਰ ਮਾਰ ਤੜਫ ਤੜਫ ਮਰੂਗੀ। ਮੈਂ ਉਹ ਨਸਲ ਨੂੰ ਮਰਦਾ ਨਹੀਂ ਦੇਖਣਾ ਚਾਹੁੰਦਾ। ਤੇ ਤੁਸੀਂ ਜੇ ਤਾਂ ਮੇਰੇ ਮਗਰ ਤੁਰਨਾ ਤੁਰ ਪਓ, ਮੈਂ ਤਾਂ ਕਿਸੇ ਨਦੀ 'ਚ ਜਾਊਂਗਾ ਤੇ ਨਦੀ ਆਪੇ ਗਾਂਹ ਕਿਸੇ ਸਮੁੰਦਰ 'ਚ ਲੈ ਜਾਊਗੀ ਤੇ ਸਾਰੀ ਉਮਰ ਦਾ ਝੰਜਟ ਹੀ ਮੁੱਕ ਜੂਗਾ। ਸਮੁੰਦਰ ਦੇ ਵਿੱਚ ਖੁੱਲ੍ਹੀਆਂ ਤਾਰੀਆਂ ਲਾਉਂਦੇ ਫਿਰਿਓ, ਨਾ ਕਿਨਾਰਾ ਆਵੇ ਤੇ ਨਾ ਤੁਹਾਡੇ ਤੇ ਨੌਬਤ ਇਹੋ ਜਿਹੀ। ਸੋ ਦੋਸਤੋ, ਜਿਹੜੇ ਸਿਆਣੇ ਬਜ਼ੁਰਗ ਹੁੰਦੇ ਆ ਨਾ, ਉਹ ਆਪਣੀਆਂ ਆਉਣ ਵਾਲੀਆਂ ਦੋ ਤਿੰਨ ਨਸਲਾਂ ਦੇ ਬਾਰੇ ਸੋਚ ਕੇ ਰੱਖਦੇ ਆ ਔਰ ਚੰਗੀ ਸਲਾਹ ਦਿੰਦੇ ਆ ਔਰ ਵਕਤੀ ਸੁੱਖ ਨੂੰ ਕਦੇ ਵੀ ਉਹ ਪਹਿਲ ਨਹੀਂ ਦਿੰਦੇ। ਹੁਣ ਅੱਜ ਆਪਾਂ ਦੋ ਤਰ੍ਹਾਂ ਦੀ ਗੱਲ ਕਰਾਂਗੇ। ਇੱਕ ਤਾਂ ਜੇਲ੍ਹ ਜਿਹੜੀ ਆ ਬੜੀ ਚਰਚਾ 'ਚ ਆ ਹੁਣ। ਦੋਸਤੋ, ਜੇਲ੍ਹ ਦੋ ਬੰਦਿਆਂ ਵਾਸਤੇ ਬਣੀ ਹੁੰਦੀ ਆ, ਇੱਕ ਨੂੰ ਮਾਰਨ ਵਾਸਤੇ, ਇੱਕ ਨੂੰ ਤਾਰਨ ਵਾਸਤੇ। ਜਿਹੜੇ ਲੋਕ ਕਹਿੰਦੇ ਨਾ ਸਾਡੇ ਨਾਲ 1947 ਤੋਂ ਬਾਅਦ ਧੋਖਾ ਹੋਇਆ, ਪੈਪਸੂ ਇੱਕ ਨਿਰੋਲ ਸਿੱਖ ਸਟੇਟ ਦਿੱਤੀ ਸੀ ਪਟੇਲ ਨੇ। ਉਸ ਵੇਲੇ ਵੀ ਮਾਸਟਰ ਤਾਰਾ ਸਿੰਘ ਨੇ ਪੇਸ਼ ਨਹੀਂ ਜਾਣ ਦਿੱਤੀ। ਜਿੰਨਾ ਚਿਰ ਸਰਦਾਰ ਗਿਆਨ ਸਿੰਘ ਰਾੜੇਵਾਲਾ ਮੁੱਖ ਮੰਤਰੀ ਰਿਹਾ, ਉਹ ਕਹਿੰਦੇ ਸੀ ਕੇਰਾਂ ਬੈਠਣ ਜੋਗੀ ਜਗ੍ਹਾ ਬਣ ਜੇ, ਖੜਨ ਜੋਗੀ ਵੀ ਬਣਾ ਲਾਂਗੇ, ਤੁਰਨ ਫਿਰਨ ਜੋਗੀ ਵੀ ਬਣਾ ਲਾਂਗੇ, ਪਰ ਨਹੀਂ ਕੋਈ ਆਖੇ ਲੱਗਿਆ। ਉਸ ਵੇਲੇ ਦੇ ਧੱਕੇ ਧੋੜੇ ਖਾਂਦੇ ਪੰਜਾਬੀ ਸੂਬੇ ਤੇ ਆ ਗਏ, ਪੰਜਾਬੀ ਸੂਬੇ ਤੋਂ ਸੂਬੀ ਤੇ ਆ ਗਏ। ਹੁਣ ਜਿਹੜਾ ਜੇਲ੍ਹ ਨੇ ਸਾਨੂੰ ਚੱਕਰਾਂ 'ਚ ਪਾਇਆ ਵੀ ਇੱਕ ਮਰਦਾ ਤੇ ਇੱਕ ਤਰਦਾ, ਇਦੋਂ ਪਹਿਲਾਂ ਸਾਡੇ ਨਾਲ ਸੰਵਿਧਾਨ ਦੇ ਨਾਂ ਤੇ ਬੜੇ ਵਾਰੀ ਧੋਖਾ ਹੋਇਆ। ਸੰਵਿਧਾਨ, ਧੋਖਾ ਤੇ ਸਿੱਖ, ਇਹ ਤਿੰਨ ਚੀਜ਼ਾਂ। ਜਿੰਨਾ ਚਿਰ ਸਾਡੀ ਨੌਜਵਾਨੀ ਇਹਨਾਂ ਪਿੱਛੇ ਨਹੀਂ ਨਾ ਜਾਂਦੇ, ਤੁਸੀਂ ਆਪਦੇ ਅਤੀਤ 'ਚ ਬਹਿ ਕੇ ਗੱਲਾਂ ਨਹੀਂ ਕਰਦੇ। ਜਿਵੇਂ ਪਿਛਲੀ ਮੈਂ ਕੁੱਕੀ ਗਿੱਲ ਹੋਣਾਂ ਨਾਲ, ਬਾਈ ਹੋਣਾਂ ਨਾਲ, ਪੁਰਾਣੇ ਖਾੜਕੂਆਂ ਨਾਲ ਬਹਿ ਕੇ ਗੱਲਬਾਤ ਕਰਦਾ ਰਹਿਣਾ, ਅਸੀਂ ਚਰਚਾ ਕਰਦੇ ਹਾਂ। ਉਹ ਵੀ ਇਹ ਗੱਲ ਮੈਂ ਕਿਹਾ ਸੀ, ਮੈਂ ਕਿਹਾ ਬਾਈ ਲੜਾਈ ਤਾਂ ਅਸੀਂ ਸੈਂਟਰ ਨਾਲ, ਦਿੱਲੀ ਨਾਲ, ਵੱਡੀਆਂ ਧਿਰਾਂ ਨਾਲ, ਪਰ ਖਾੜਕੂਆਂ ਦੇ ਵਿੱਚ ਵੀ ਇੱਕ ਇਹੋ ਜਿਹੀਆਂ ਧਿਰਾਂ ਆ ਗਈਆਂ ਜਿਹੜੀਆਂ ਸਿਪਾਹੀ ਹੌਲਦਾਰਾਂ ਦੇ ਦੁਆਲੇ ਹੋ ਗਈਆਂ, ਉਹਨਾਂ ਦੇ ਪਰਿਵਾਰ ਮਾਰਨੇ ਸ਼ੁਰੂ ਕਰਤੇ। ਉਹ ਲੜਾਈ ਫਿਰ ਉੱਥੋਂ ਛੱਡ ਕੇ ਇੱਥੇ ਹੀ ਉਲਝ ਗਈ।
ਫਿਰ ਜੇ ਜੀ ਕਿਸੇ ਦੇ ਚੁੰਡੀ ਵੱਢੋਗੇ ਤੇ ਫਿਰ ਅਗਲਾ ਜਵਾਬ ਉਹੋ ਜਿਹਾ ਦਿੰਦਾ ਹੀ ਹੈ। ਕਸੂਰ ਆਪਣੇ ਵੀ ਮੰਨੋ, ਗਲਤੀਆਂ ਆਪਦੀਆਂ ਵੀ ਮੰਨੋ, ਇੱਕ ਧਿਰ 'ਚ ਗਲਤੀ ਨਾ ਕੱਢੋ, ਇਕੱਲੀ ਪੁਲਿਸ ਨੂੰ ਕਟਹਿਰੇ 'ਚ ਨਾ ਖੜ੍ਹੀ ਕਰੇ ਜਾਓ ਸਾਰੀ। ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ, ਮੇਰੇ ਨਾਲ ਦੇ ਪਤਾ ਨਹੀਂ ਕਿੰਨੇ ਹੋਰ ਅਫਸਰ ਸੀ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਬਚਾਏ, ਕੋਈ ਸਾਰੇ ਤਾਂ ਨਹੀਂ ਇਹੋ ਜਿਹੇ ਸੀਗੇ, ਪਰ ਗਲਤੀਆਂ ਦੋਨਾਂ ਧਿਰਾਂ ਤੋਂ ਹੋਈਆਂ, ਮੈਂ ਦੋਨਾਂ ਤੋਂ ਮੰਨਦਾ। ਪੁਲਿਸ ਦੇ ਵਿੱਚ ਵੀ ਇੱਕ ਧਿਰ ਇਹੋ ਜਿਹੀ ਸੀਗੀ ਜਿਨ੍ਹਾਂ ਨੂੰ ਇੱਕ ਖੁੱਲ੍ਹ ਦੇ ਦਿੱਤੀ ਗਈ, ਕਿਉਂਕਿ ਕਿਸਾਨ ਤਬਕੇ ਦੇ ਮੁੰਡੇ ਜ਼ਿਆਦਾ ਖਾੜਕੂਆਂ ਦੇ ਵਿੱਚ ਵੀ ਸਨ ਤੇ ਕਿਸਾਨ ਤਬਕੇ ਦੇ, ਮਜ਼ਦੂਰ ਤਬਕੇ ਦੇ ਜ਼ਿਆਦਾ ਪੁਲਿਸ ਦੇ ਵਿੱਚ ਸਨ, ਮਰੇ ਆਪਸ ਵਿੱਚ ਹੀ ਅਸੀਂ। ਹੁਣ ਸੰਵਿਧਾਨ ਦੀ ਜਿਹੜੀ 25 ਧਾਰਾ, ਰੌਲਾ ਸਾਡਾ ਇੱਥੇ ਆ ਕੇ ਪੈਂਦਾ, ਪਹਿਲੀ ਧਾਰਮਿਕ ਆਜ਼ਾਦੀ ਦਾ ਅਧਿਕਾਰ ਆ ਪਈ ਆ, ਤਾਂ ਭਾਰਤ ਦਾ ਸੰਵਿਧਾਨ ਆ ਪਈ ਆ। ਹੁਣ ਇਹਦੇ ਦਾ ਜਿਹੜਾ ਪਾਰਟ ਆਰਟੀਕਲ 2 ਦਾ ਪਾਰਟ 3 ਹੈ, ਊੜਾ ਸਰਕਾਰ ਧਰਮ ਨਾਲ ਜੁੜੀਆਂ ਆਰਥਿਕ, ਵਿੱਤੀ, ਰਾਜਨੀਤਿਕ ਜਾਂ ਹੋਰ ਸਰਗਰਮੀਆਂ ਨੂੰ ਨਿਰਪੱਖ ਹੋ ਕੇ ਨਿਯੰਤਰਣ ਜਾਂ ਪਾਬੰਦ ਕਰ ਸਕਦੀ ਹੈ। ਸਮਾਜਿਕ ਭਲਾਈ ਸੁਧਾਰ ਲਈ ਹਿੰਦੂ ਧਾਰਮਿਕ ਦੇ ਸਰਬ ਜਨ ਸੰਸਥਾਵਾਂ ਤੇ ਸਾਰੇ ਸਮੁਦਾਇ ਅਤੇ ਹਿੰਦੂਆਂ ਦੇ ਸਾਰੇ ਵਰਗਾਂ ਨੂੰ ਖੋਲ੍ਹੇਗੀ। ਸਪਸ਼ਟੀਕਰਨ 1, ਕਿਰਪਾਨ ਧਾਰਨ ਕਰਨਾ, ਨਾਲ ਰੱਖਣਾ ਸਿੱਖ ਧਰਮ ਨੂੰ ਮੰਨਣ ਵਿੱਚ ਹੀ ਰੱਖਿਆ ਜਾਵੇਗਾ। ਇਹ ਸਾਰਾ ਸਿੱਖ ਧਰਮ ਦਾ ਹਿੱਸਾ, ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦੁਨੀਆ ਨੂੰ ਦੱਸਿਆ ਸੀ ਵੀ ਮੈਨੂੰ ਪਾਰਲੀਮੈਂਟ ਦੇ ਵਿੱਚ ਕਿਰਪਾਨ ਲਿਜਾਣ ਤੋਂ ਰੋਕਿਆ ਗਿਆ, ਜਦੋਂ ਕਿ ਆ ਸੰਵਿਧਾਨ ਆ ਕਹਿੰਦਾ। ਇਹ ਕਿਰਪਾਨ ਲਿਜਾਣਾ ਮਕਸਦ ਨਹੀਂ ਸੀ ਉਹਨਾਂ ਦਾ, ਉਹਨਾਂ ਦਾ ਦੁਨੀਆ ਨੂੰ ਇਹ ਦੱਸਣਾ ਸੀ ਵੀ ਸੰਵਿਧਾਨ ਨੂੰ ਸਾਨੂੰ ਇਹ ਹੱਕ ਦਿੰਦਾ, ਸਾਡੇ ਨਾਲ ਜਿੱਥੇ ਮੇਰੀ ਉਂਗਲ ਹੈ ਪੜ੍ਹ ਲਿਓ। ਹੁਣ ਆ ਜਾਓ ਇਦੂੰ ਅੱਗੇ, ਇਸ ਆਰਟੀਕਲ ਦੇ ਖੰਡ 2 ਉਪਖੰਡ ਐੜਾ, ਹਿੰਦੂ ਸ਼ਬਦ ਦੇ ਅਰਥ ਵਿੱਚ ਸਿੱਖ, ਜੈਨ ਜਾਂ ਬੁੱਧ ਧਰਮ ਦੇ ਮੰਨਣ ਵਾਲੇ ਵੀ ਸ਼ਾਮਲ ਹਨ ਅਤੇ ਇਸ ਲਈ ਹਿੰਦੂ ਧਾਰਮਿਕ ਸੰਸਥਾਵਾਂ ਦੇ ਅਰਥ ਵਿੱਚ ਹੀ ਇਹਨਾਂ ਨੂੰ ਸ਼ਾਮਲ ਕੀਤਾ ਜਾਊਗਾ ਤੇ ਇਸ ਦੇ ਅਨੁਸਾਰ ਹੀ ਇਹਨਾਂ ਦਾ ਅਰਥ ਲਿਆ ਜਾਵੇਗਾ। ਵੀ ਜਿਹੜੇ ਵੀ ਉੱਤੇ ਬੋਧੀ, ਜੈਨੀ, ਸਿੱਖ, ਇਹ ਸਾਰੇ ਹਿੰਦੂ ਧਰਮ ਦਾ ਇੱਕ ਅੰਗ ਹੋਣਗੇ, ਇਹੀ ਮੰਨਿਆ ਜਾਵੇਗਾ। ਜਦੋਂ ਕਿ ਭਾਰਤ ਦੀ ਸੁਪਰੀਮ ਕੋਰਟ 93 ਦੇ ਇੱਕ ਫੈਸਲੇ ਵਿੱਚ ਮੰਨ ਚੁੱਕੀ ਹੈ ਵੀ ਹਿੰਦੂ ਕੋਈ ਧਰਮ ਹੀ ਨਹੀਂ ਹੈਗਾ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਕਿਸੇ ਇੰਟਰਵਿਊ ਦੇ ਵਿੱਚ ਕਹਿ ਰਹੇ ਆ ਵੀ ਹਿੰਦੂ ਕੋਈ ਧਰਮ ਨਹੀਂ ਹੈ। ਸੰਵਿਧਾਨ ਸਾਨੂੰ ਧੱਕੇ ਨਾਲ ਉਹਦਾ ਹਿੱਸਾ ਬਣਾ ਰਿਹਾ। ਹੁਣ ਮੈਂ ਆਵਾਂ ਜਿਹੜਾ ਹੁਣ ਯੂਆਪਾ ਦਾ ਜੇਲ੍ਹ ਦਾ ਰੌਲਾ ਪੈ ਰਿਹਾ। 1982 ਦੇ ਵਿੱਚ ਜਦੋਂ, ਕਿਉਂਕਿ ਉਹ ਬੜੀਆਂ ਵੱਡੀਆਂ ਵੱਡੇ ਵੱਡੇ ਦਿਮਾਗ ਆ ਉਹਨਾਂ ਦੇ, 1984 ਦੇ ਵਿੱਚ ਇਹੀ ਪ੍ਰਕਾਸ਼ ਸਿੰਘ ਬਾਦਲ ਐਂਡ ਕੰਪਨੀ ਸੰਤ ਜਰਨੈਲ ਸਿੰਘ ਦੇ ਮੂਹਰੇ ਬੌਣੀ ਹੋ ਗਈ ਸੀ। ਫਰਵਰੀ ਦੇ ਵਿੱਚ ਫਿਰ ਇਹ ਕੀ ਕਰਦੇ ਆ, ਸੰਵਿਧਾਨ ਦੀ ਧਾਰਾ 25 ਬੀ ਹੈ ਜਿਹੜੀ ਮੈਂ ਪੜ੍ਹ ਕੇ ਸੁਣਾਈ ਆ, ਉਹਨੂੰ ਸਾੜਦਾ ਬਾਦਲ ਦਿੱਲੀ। ਆ ਲਓ, ਆ ਉਸ ਵੇਲੇ ਦੀ ਨਿਊਜ਼ ਲੱਗੀ ਆ ਇੰਡੀਅਨ ਐਕਸਪ੍ਰੈਸ ਦੇ ਵਿੱਚ। ਉਦੋਂ ਇਹ ਟਰੱਕ ਡਰਾਈਵਰ ਬਣ ਕੇ ਗਿਆ, ਨਾਲ ਇਹਦੇ ਕੈਪਟਨ ਅਮਰਿੰਦਰ ਸਿੰਘ ਸੀ ਸ਼ਾਇਦ, ਟੌਹੜਾ ਵੀ, ਸਾਰੇ ਅਰੈਸਟ ਹੋਏ। ਪੰਜਾਬ ਦੇ ਲੋਕਾਂ ਨੇ ਸਿਰ ਤੇ ਚੱਕ ਲਿਆ ਵੀ ਬਾਦਲ ਸਾਹਿਬ ਨੇ ਸੰਵਿਧਾਨ ਸਾੜਤਾ। ਬਾਦਲ ਸਾਹਿਬ ਕਹਿੰਦੇ ਅਸੀਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ। 84 ਦਾ ਸਿਰ ਤੇ ਅਗਲਿਆਂ ਨੇ ਬਹਾਇਆ, ਟਾੜਾ 'ਚ ਬੰਦ ਕੀਤਾ, ਪਰ ਜੇਲ੍ਹ ਗਿਆ। ਉਹ ਜੇਲ੍ਹ ਦੇ ਵਿੱਚੋਂ ਅੱਜ ਜਿਹੜਾ ਜਾ ਕੇ ਸਾਡੇ ਮਗਰੋਂ ਲੱਥਾ, ਉਹ ਵਿਚਲਾ ਸਫ਼ਰ ਇੱਥੋਂ ਸ਼ੁਰੂ ਹੋਇਆ ਵੀ ਹੁਣ ਇਹਨੂੰ ਸੰਤਾਂ ਦੇ ਬਰਾਬਰ ਕਿਵੇਂ ਕੀਤਾ ਜਾਵੇ। ਸੰਤ ਇੱਕ ਧਿਰ ਨਾਲ ਨਹੀਂ ਸੀ ਲੜ ਰਹੇ, ਇੱਕ ਇਹ ਧਿਰ ਸੰਤਾਂ ਨਾਲ ਲੜ ਰਹੀ ਸੀ, ਉਹਨਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਸੀ, ਜੋ ਇਹਨਾਂ ਨੇ ਜੂਨ ਸਫਲ ਹੋ ਗਏ ਇਹਨਾਂ ਸ਼ੜਯੰਤਰਾਂ ਦੇ ਸਿਰ ਤੇ। ਦੂਸਰੀ ਜਿਹੜੀ ਆਹ ਹੀ ਕਿਸਾਨ ਜਥੇਬੰਦੀਆਂ ਧਰਮ ਯੁੱਧ ਮੋਰਚੇ ਦੇ ਪੈਰਲਲ ਇੱਕ ਧਰਨਾ ਚੰਡੀਗੜ੍ਹ ਲਾ ਕੇ ਬੈਠੇ ਸੀ, ਅਨੰਦਪੁਰ ਸਾਹਿਬ ਦੇ ਮਤੇ ਦਾ ਇੱਕ ਐਵੇਂ ਇੱਕ ਵਿੱਚ ਲਾਈਨ ਜਿਹੀ ਜੋੜ ਕੇ ਬਹਿ ਗਏ ਜੀ, ਖੇਤੀ ਭਾਅ ਜਿਹੜੇ ਸੂਚਕ ਅੰਕ ਨਾਲ ਜੋੜੇ ਜਾਣ। ਉਹ ਤਾਂ ਉੱਥੇ ਵੀ ਗੱਲ ਕਰ ਹੀ ਰਹੇ ਸੀ ਅੰਮ੍ਰਿਤਸਰ। ਤੇ ਜੇ ਇਹਨਾਂ ਦੇ ਦਿਲਾਂ ਦੇ ਵਿੱਚ ਪੰਜਾਬ ਦੇ ਪ੍ਰਤੀ ਤੇ ਕੌਮ ਦੇ ਪ੍ਰਤੀ ਹਮਦਰਦੀ ਹੁੰਦੀ, ਤੇ ਇਹ ਵੀ ਆ ਕੇ ਉੱਥੇ ਅੰਮ੍ਰਿਤਸਰ ਸੰਤਾਂ ਨਾਲ ਬੈਠਦੇ ਤੇ ਅੱਜ ਨੂੰ ਨਤੀਜਾ ਹੀ ਕੁਝ ਹੋਰ ਹੁੰਦਾ। ਇਹ ਯੂਅਪਾ ਤੇ ਟਾਡਾ ਕਿਹਨਾਂ ਨੂੰ ਤਾਰਦੀਆਂ, ਤੁਹਾਡੇ ਸਾਹਮਣੇ ਐਗਜ਼ਾਮਪਲ ਦੇ। ਹੁਣ ਮੈਂ ਅੱਜ ਕਦੇ ਬੋਲਦਾ ਨਹੀਂ ਹੁੰਦਾ ਛੇਤੀ ਇਹੋ ਜਿਹੇ ਵਿਸ਼ਿਆਂ ਦੇ ਉੱਤੇ, ਕਿਉਂਕਿ ਮੇਰਾ ਇਹ ਵਿਸ਼ਾ ਨਹੀਂ ਹੈ। ਮੈਂ ਤਾਂ ਆਪਦੀ ਲੜਾਈ ਜਿਹੜੀ ਲੜ ਰਿਹਾ ਉਹੀ ਬਹੁਤ ਵੱਡੀ ਹੈ। ਗੁਰਪ੍ਰੀਤ ਹਰੀ ਨਾਂ ਦਾ ਕਤਲ ਕਿਉਂ ਹੋਇਆ? ਸੱਚ ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਤੇ ਜਿਹਨੂੰ ਪਤਾ ਉਹ ਕੋਈ ਬੋਲ ਕੇ ਰਾਜੀ। ਜਦੋਂ ਅੰਮ੍ਰਿਤਪਾਲ ਦਾ ਪਰਿਵਾਰ ਦੀਪ ਸਿੱਧੂ ਦੀ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਪਾਸਾ ਵੱਟਣ ਲੱਗ ਪਿਆ, ਅੱਜ ਤਾਂ ਵੱਟ ਹੀ ਗਏ ਨਾ। ਅੱਜ ਜਿਹੜੇ ਬੰਦੇ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਲੈ ਕੇ ਚੱਲਦੇ ਆ, ਫਿਰ ਵਾਰਸ ਪੰਜਾਬ ਦੀ ਜਥੇਬੰਦੀ ਦਾ ਨਾਂ ਰੱਖਣ ਦੇ ਵਿੱਚ ਕੀ ਹਰਜ ਆ ਜੀ? ਮੈਂ ਵੀ ਨਾਲ ਤੁਰਦਾ, ਰੱਖਣ ਇਹ ਤਾਂ ਮੈਂ ਸਿਰ ਝੁਕਾ ਕੇ ਤੁਰੂੰਗਾ, ਕਿਉਂਕਿ ਮੇਰੇ ਦੋ ਸਵਾਲ ਸੀ ਇਹਨਾਂ ਤੇ, ਉਹ ਮੈਨੂੰ ਹਜੇ ਤੱਕ ਜਵਾਬ ਨਹੀਂ ਮਿਲਿਆ। ਮੈਂ ਕਹਿੰਦਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਮੈਂ ਖੜਦਾ, ਇਹ ਖੜਨ। ਜਿੱਦੇ ਅਜਨਾਲਾ ਕਾਂਡ ਹੋਇਆ, ਉਸ ਦਿਨ ਕੋਟਕਪੂਰੇ ਗੋਲੀ ਕਾਂਡ ਦਾ ਚਲਾਨ ਹਾਈ ਕੋਰਟ 'ਚ ਦੇਣਾ ਸੀ, ਜਿਹੜਾ ਕਿ ਪਹਿਲਾਂ ਕੰਵਰ ਵਿਜੇ ਪ੍ਰਤਾਪ ਸਿੰਘ ਦਾ ਹਾਈ ਕੋਰਟ ਨੇ ਵਾਪਸ ਮੋੜਤਾ ਸੀ। ਉਹ ਦੁਬਾਰਾ ਰੀਇਨਵੈਸਟੀਗੇਸ਼ਨ ਕਰਕੇ ਨਵੀਂ ਸਿੱਟ ਨੇ ਉਸੇ ਦਿਨ ਉਹ ਚਲਾਨ ਦੇਣਾ ਸੀ। ਤੇ ਉਹ ਜਿਹੜੇ ਦਿਹਾਤੀ ਤਰਨਤਾਰਨ ਦੇ ਐਸਐਸਪੀ ਸਤਿੰਦਰ ਸਿੰਘ ਆ, ਕੋਟਕਪੂਰੇ ਵਾਲੀ ਗੋਲੀ ਕਾਂਡ ਦੇ ਸਿੱਟ ਦੇ ਮੈਂਬਰ ਸਨ ਉਹ।
ਉਸ ਵੇਲੇ ਹਾਈ ਕੋਰਟ ਨੇ ਇਹੀ ਇਤਰਾਜ਼ ਲਾਇਆ ਸੀ ਵੀ ਸਿੱਟ ਦੇ ਮੈਂਬਰ ਹਾਜ਼ਰ ਕਿਉਂ ਨਹੀਂ ਹੋਏ, ਇਸ ਵਾਰ ਸਾਰੇ ਹਾਜ਼ਰ ਹੋਣਗੇ। ਹੁਣ ਅੰਮ੍ਰਿਤਪਾਲ ਸਿੰਘ ਮੈਨੂੰ ਇੱਕ ਗੱਲ ਦੱਸੇ ਵੀ ਪਹਿਲਾਂ ਤਾਂ ਵਰਿੰਦਰ ਸਿੰਘ ਵਾਲਾ ਮਸਲਾ ਕੀ ਕੌਮ ਦਾ ਮਸਲਾ ਸੀਗਾ ਜਿਹੜਾ ਉਹਨੂੰ ਅਗਵਾ ਕਰਕੇ ਕੁੱਟਿਆ ਗਿਆ? ਚਲੋ ਇਹਨਾਂ ਦਾ ਕੋਈ ਮਸਲਾ ਹੋਊ, ਕੀ ਚਲਾਨ ਜ਼ਰੂਰੀ ਸੀ ਜਾਂ ਅਜਨਾਲਾ ਥਾਣਾ ਇੱਕ ਬੰਦੇ ਦੇ ਪਿੱਛੇ ਘੇਰਨਾ ਜ਼ਰੂਰੀ ਸੀ? ਮੈਨੂੰ ਜਵਾਬ ਦੇਣ ਇਸ ਚੀਜ਼ ਦਾ। ਹੁਣ ਇਹਨਾਂ ਦੇ ਪਿਤਾ ਜੀ ਦਰਸ਼ਨ ਸਿੰਘ ਹਠੂਰ ਕੋਲੇ ਜਾ ਕੇ ਆਏ ਆ, ਕਹਿੰਦੇ ਜੀ ਸਾਡੇ ਨਾਲ ਚੱਲੋ। ਮੇਰੇ ਬਾਰੇ ਵੀ ਉਹਨਾਂ ਨੂੰ ਖਣੀ ਕਿਹਾ ਹੋਣਾ, ਉਹਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਜੀ ਉਦਣ ਜਾਣਾ। ਮੈਂ ਕਿਹਾ ਚੱਲ ਵੜਾਂਗੇ, ਜਾਣ ਦੀ ਆਪਾਂ ਨੂੰ ਕੋਈ ਗੱਲ ਨਹੀਂ, ਪਰ ਮੇਰੇ ਇਤਰਾਜ਼ ਹੈ ਇਹ। ਦੂਸਰਾ ਸਵਾਲ ਮੇਰਾ ਇਹਨਾਂ ਨੂੰ ਇਹ ਸੀ ਵੀ ਜਿੱਦਣ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਰਚ ਰੱਖਿਆ ਸੀ ਤੇ ਅੰਮ੍ਰਿਤਪਾਲ ਦੇ ਮਾਤਾ ਜੀ ਨੇ ਪੈਰਲਲ ਮਾਰਚ ਜਿਹੜਾ ਰੱਖਿਆ ਦਮਦਮਾ ਸਾਹਿਬ। ਤੀਸਰਾ ਸਵਾਲ, ਜਦੋਂ ਇਹ ਇਲੈਕਸ਼ਨ 'ਚ ਖੜਦਾ, ਸਾਡੇ ਕੋਲੇ ਇਹਨਾਂ ਦੀ ਟੀਮ ਦੇ ਮੈਂਬਰ ਆਏ ਸੀ, ਮੈਂ ਕਿਹਾ ਜੀ ਬੀਬੀ ਖਾਲੜਾ ਸਾਰੇ ਚੋਣ ਕੰਪੇਨ ਨੂੰ ਰਿਪਰੈਜ਼ੈਂਟ ਕਰ ਰਹੀ ਆ। ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਇੱਕ ਵੀ ਤਸਵੀਰ ਕਿਤੇ ਬੀਬੀ ਖਾਲੜਾ ਇਹਨਾਂ ਦੀ ਦਿਖਾ ਦਿਓ, ਕਿਤੇ ਪ੍ਰੈਸ 'ਚ ਬੈਠੇ ਹੋਣ। ਤੇ ਮੈਂ ਉਦੋਂ ਇਹੀ ਮੰਗ ਰੱਖੀ ਸੀ ਵੀ ਕਵਰਿੰਗ ਕੈਂਡੀਡੇਟ ਦੇ ਤੌਰ ਦੇ ਉੱਤੇ ਬੀਬੀ ਖਾਲੜਾ ਜੀ ਦੇ ਕਾਗਜ਼ ਭਰਾ ਦਿਓ, ਅਸੀਂ ਨੰਗੇ ਪੈਰੀਂ ਤੁਹਾਡੇ ਨਾਲ ਚੱਲ ਪਾਂਗੇ। ਤੇ ਜੇ ਮੇਰਾ ਵਿਰੋਧ ਹੁੰਦਾ ਨਾ ਤੇ ਅੰਮ੍ਰਿਤਪਾਲ ਦਾ ਬੂਥ ਮੇਰੇ ਭਰਾ ਦੇ ਘਰੇ ਲੱਗਿਆ। ਮੈਂ ਐਡੀ ਛੋਟੀ ਸੋਚ ਵਾਲਾ ਨਹੀਂਗਾ, ਨਿੱਕੀਆਂ ਮੋਟੀਆਂ ਗੱਲਾਂ, ਕਿਉਂਕਿ ਜਦੋਂ ਚਲਾਨ ਦੇਣਾ ਸੀ ਅਸੀਂ ਵੀ ਇਹਦੀਆਂ ਮਿੰਨਤਾਂ ਕੱਢੀਆਂ ਵੀ ਤੂੰ ਇੱਕ ਦਿਨ ਵੇਟ ਕਰ ਲੈ ਯਾਰ, ਕੱਲ੍ਹ ਨੂੰ ਅਸੀਂ ਵੀ ਤੇਰੇ ਨਾਲ ਚੱਲ ਵੜਾਂਗੇ ਉੱਥੇ, ਅਫਸਰਾਂ ਨਾਲ ਆਪਾਂ ਗੱਲ ਕਰ ਲਾਂਗੇ। ਬੰਦਾ ਯਾਰ ਰਿਲੀਜ਼ ਕਰ ਦੇਣਗੇ, 23-24 ਦੇ ਵਿੱਚ ਸੀਗਾ, ਕਿੱਡੀ ਕੁ ਵੱਡੀ ਉਹ ਗੱਲ ਸੀਗੀ। ਪਰ ਉਹਦੇ ਪਿੱਛੇ ਉਸ ਵੇਲੇ ਬਹੁਤ ਵੱਡਾ ਸ਼ੜਯੰਤਰ ਸੀ, ਕਿਉਂਕਿ ਦੂਜੀ ਬਹਿਬਲ ਅਜਨਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਤੁਸੀਂ ਸਮਝਣਾ ਹੀ ਨਹੀਂ ਫਿਰ ਉਹਦਾ ਆਪਾਂ ਕੁਝ ਨਹੀਂ ਕਰ ਸਕਦੇ। ਮੈਂ ਕਹਿੰਦਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਜਾਣ, ਮੈਂ ਖੜ੍ਹ ਜਾਣਾ, ਤੁਸੀਂ ਖੜ੍ਹ ਜਾਓ, ਉਹ ਦਿਨ ਦਾ ਮੈਂ ਤੁਹਾਨੂੰ ਰਿਕਾਰਡ ਲਿਆ ਦਿੰਦਾ। ਚਲੋ ਫਿਰ ਹਾਈ ਕੋਰਟ ਨੂੰ ਬੇਨਤੀ ਕੀਤੀ, ਮਸਾਂ ਤਾਂ ਸਾਡੇ ਵਰਗੇ ਬੰਦੇ ਸਿੱਟ ਨੇ ਖੜ੍ਹੇ ਕੀਤੇ, ਨਹੀਂ ਤਾਂ ਡਰਦਾ ਕੋਈ ਗਵਾਹੀ ਨਹੀਂ ਦੇ ਕੇ ਰਾਜੀ। ਸਾਰੇ ਤਾਂ ਗਵਾਹ ਭੱਜ ਕੇ ਰਹਿ ਕਿਹੜੇ ਗਏ ਉੱਥੇ? ਜਾ ਕੇ ਦੇਖ ਲਓ ਕਿੰਨੇ ਪ੍ਰਾਈਵੇਟ ਗਵਾਹ ਰਹਿ ਗਏ ਜਿਹੜੇ, ਕਿੱਡਾ ਵੱਡਾ ਧਰਨਾ ਸੀ ਕੋਟਕਪੂਰੇ ਤੇ ਬਹਿਬਲ, ਕਿੰਨੇ ਕੁ ਗਵਾਹ, ਕੋਈ ਗਵਾਹ ਨਹੀਂ, ਗਵਾਹੀ ਦੇਣ ਨੂੰ ਤਿਆਰ ਨਹੀਂ, ਡਰਦਾ ਕੋਈ। ਕੌਣ ਅਗਲਾ ਆਪਦੇ ਬੱਚਿਆਂ ਨੂੰ ਮਰਾਉਂਦਾ? ਚਲੋ ਅਸੀਂ ਵੀ ਪਤਾ ਨਹੀਂ ਕੀ ਮਹਾਰਾਜ ਦੀ ਸਾਡੇ ਤੇ ਕਿਰਪਾ ਹੋ ਗਈ, ਅਸੀਂ ਖੜ੍ਹ ਗਏ, ਖੜ੍ਹੇ ਆ ਅਸੀਂ ਤਾਂ ਖੜ੍ਹੇ ਜਿੱਥੇ ਖੜ੍ਹੇ ਬਾਈ ਜੀ ਉੱਥੇ ਖੜ੍ਹੇ ਆ। ਜੇ ਮੂੰਹ ਤੇ ਥੁੱਕ ਜਿਓ, ਇੱਕ ਕਦਮ ਵੀ ਪਿੱਛੇ ਹਟ ਜਾਈਏ, ਜੋ ਕੁਛ ਬਹੁਤ ਕੁਛ ਹੋ ਗਿਆ, ਕੱਲੀ ਇੱਕ ਧਿਰ ਨੂੰ ਦੋਸ਼ ਨਾ ਦਿਓ। ਇਨਸਾਫ ਦੇ ਵਿੱਚ ਜਿਹੜਾ ਆਪਦੇ ਬਹੁਤ ਵੱਢਣ ਤੇ ਲੱਗੇ ਹੋਏ। ਕਿਉਂਕਿ ਵਾਰਸ ਪੰਜਾਬ ਦੀ ਜਥੇਬੰਦੀ ਦਾ ਨਾਂ ਕਿਉਂ ਛੱਡਿਆ? ਸਰਬਜੀਤ ਦੇ ਪਿੱਛੇ ਆ ਬਲਜੀਤ ਸਿੰਘ ਦਾਦੂਵਾਲ, ਤੇ ਦਾਦੂਵਾਲ ਦੇ ਪਿੱਛੇ ਆ ਡੇਰਾ।
ਤੁਹਾਨੂੰ ਸਾਰਿਆਂ ਨੂੰ ਪਤਾ ਬਿਆਸ, ਤੇ ਬਿਆਸ ਡੇਰੇ ਵਾਲਿਆਂ ਦੇ ਲਿੰਕ ਕਿੱਥੇ ਆ ਤੁਹਾਨੂੰ ਸਭ ਨੂੰ ਪਤਾ। ਹੁਣ ਮੈਂ ਇੱਕ ਤਸਵੀਰ ਦਿਖਾਉਣਾ ਤੁਹਾਨੂੰ। ਮੈਂ ਤੁਹਾਨੂੰ ਅੱਗੇ ਵੀ ਕਹਿਣਾ ਵੀ ਮੈਂ ਕਦੇ ਹਵਾ 'ਚ ਗੱਲ ਨਾ ਕਦੇ ਕੀਤੀ ਨਾ ਕਰਾਂ। ਮੈਨੂੰ ਦੁੱਖ ਇਹ ਹੁੰਦਾ ਜਦੋਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਯੂਜ਼ ਕੀਤਾ ਜਾਂਦਾ, ਜਿਵੇਂ ਹੁਣ ਉੱਥੇ ਨਿਊਜ਼ੀਲੈਂਡ ਦੇ ਵਿੱਚ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਤੀਜੇ ਤੋਂ ਕਿੱਡੀ ਵੱਡੀ ਖੇਪ ਜਿਹੜੀ ਹੈ ਨਸ਼ੇ ਦੀ ਫੜੀ ਗਈ ਆ, ਤਿੰਨ ਮੁੰਡੇ ਉੱਥੇ ਓਵਰਡੋਜ਼ ਨਾਲ ਮਰੇ। ਉਹ ਚੀਜ਼ਾਂ ਸਾਡੀ ਨੀਵੀਂ ਪਾਉਂਦੀਆਂ। ਹੁਣ ਕਿੱਥੇ ਨਾਂ ਸਤਵੰਤ ਸਿੰਘ ਦਾ ਤੇ ਕਿੱਥੇ ਉਹ ਕਲੰਕ ਜਿਹੜਾ ਮੂੰਹ ਤੇ ਲੱਗਿਆ। ਤੁਸੀਂ ਕਹਿੰਦੇ ਨਾ ਲਵਸ਼ਿੰਦਰ ਸਿੰਘ ਡੱਲੇਵਾਲ ਦੀ ਗੱਲ ਸੀ, ਮੈਂ ਨਰੈਣ ਸਿੰਘ ਚੌੜਾ ਮੈਨੂੰ ਜਦੋਂ ਬਾਈਬਲ ਮਿਲਿਆ ਮੈਂ ਤਾਂ ਚੁੱਪ ਕਰ ਗਿਆ। ਕਈ ਗੱਲਾਂ ਚੁੱਪ ਕਰਾ ਦਿੰਦੇ, ਉਹਨਾਂ ਦੇ ਪਿੱਛੇ ਕੁਝ ਗੱਲਾਂ ਹੋਣਗੀਆਂ, ਕਿਉਂਕਿ ਰੀਲਾਂ ਤੇ ਟਿਕਟੌਕ ਤੇ ਲੱਕ ਹਿਲਾ ਲਓ ਜੇਬ ਜੇ ਅੱਜ ਕੱਲ੍ਹ ਸਾਡੇ ਬੱਚਿਆਂ ਦੇ ਹਾਲ ਹੈ। ਆ ਸੋਨੂ ਸੀਤੋ ਵਾਲਿਆਂ ਦੇ ਪਿੱਛੇ ਤੋਂ ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ, ਕੋਈ ਨਹੀਂ ਪੁੱਛਦਾ। ਜਿੱਦੇ ਤੁਸੀਂ ਆਹ ਰੱਖ ਲਈ ਨਾ ਤੇ ਆਹ ਰੱਖ ਲਿਆ ਸਿਰ ਤੇ, ਤੇ ਆਹ ਮੁੱਛ ਜਿਹੜੀ ਐਂ ਕਰ ਲਈ, ਦੁਸ਼ਮਣ ਤੁਹਾਡੇ ਉੱਡਣ ਤੋਂ ਇਹ ਐਂ ਕਰ ਲਈ, ਤੇ ਜਿੱਦੇ ਆਹ ਸਵਾਲ ਤੁਸੀਂ ਪੁੱਛਣ ਲੱਗ ਪਏ ਉਦਣ ਤੁਸੀਂ ਨਜ਼ਰ ਚ ਆਉਣਾ ਨਹੀਂ, ਤੁਹਾਨੂੰ ਕੋਈ ਨਹੀਂ ਪੁੱਛਦਾ। ਚਾਹੇ ਤੁਸੀਂ ਪਿੱਛੇ ਹਿਲਾਉਂਦੇ ਫਿਰੋ, ਚਾਹੇ ਕੰਨਾਂ 'ਚ ਮੁੰਦਰਾਂ ਪਾ ਕੇ, ਉਹ ਤਾਂ ਕਹਿੰਦੇ ਅਗਲੇ ਕਹਿੰਦੇ ਇਹ ਜਿਹਾ ਸਾਡੀ ਨੌਜਵਾਨੀ ਰੀਲਾਂ ਤੇ ਨੱਚਣ ਜੋਗੀ ਕਰਤੀ ਅਗਲਿਆਂ ਨੇ। ਜਿਹੜੀ ਨੌਜਵਾਨੀ ਸੋਨੂ ਸੀਤੋ ਵਾਲੇ ਵਰਗਿਆਂ ਮੰਦਬੁੱਧੀ ਬੰਦਿਆਂ ਦੇ ਪ੍ਰੋਗਰਾਮਾਂ 'ਚ ਚਾਂਗਰਾਂ ਮਾਰਦੀ ਹੋਵੇ, ਉਸ ਨੌਜਵਾਨੀ ਤੋਂ ਕੀ ਆਸ ਰੱਖੋਗੇ? ਮੇਰਾ ਇਹ ਦਰਦ ਹੈ। ਮੈਂ ਤਾਂ ਬੜੀ ਸੋਹਣੀ ਰੋਟੀ ਖਾ ਸਕਦਾ, ਆਪਦੀ ਪੈਨਸ਼ਨ ਲੈਣਾ, ਬੱਚੇ ਸੈੱਟ ਹੈ, ਪਰ ਨਹੀਂ ਦਰਦ ਰੱਖਿਆ ਇੱਥੇ ਜਿਹੜੇ ਰਾਹ ਤੇ ਹੁਣ ਤੁਰੇ ਆ ਨਾ। ਮੈਂ ਅੱਜ ਵੀ ਦੀਪ ਦੀ ਸੋਚ ਨੂੰ ਲੈ ਕੇ ਤੁਰਿਆ ਵਿਆਂ ਤੇ ਤੁਰੂੰਗਾ ਤੇ ਨਾ ਖੜੂੰਗਾ। ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਆਪਣਾ ਲੀਡਰ ਮੰਨਦੇ ਆ ਔਰ ਰਹਿਣਗੇ। ਕੀ ਉਹ ਖੇਤਰੀ ਪਾਰਟੀ ਨਹੀਂ? ਬਚਨ ਕਰੇ ਜੋ ਫਿਰ ਜਾਏ ਸੋ ਨਰ ਕੱਚਾ। ਜਿੱਦੇ ਰੋਡੀ ਪੱਗ ਬਣਾਉਣੀ ਸੀ ਉਹਦੇ ਮਾਨ ਸਾਹਿਬ ਸੀ। ਆਪਦੇ ਜੀਭ ਦੇ ਵਿੱਚੋਂ ਗੱਲਾਂ ਕੱਢੀਆਂ ਹੋਈਆਂ ਵੀ ਪਾਰਟੀ ਸਾਡੇ ਕੋਲ ਹੈਗੀ ਆ ਮਾਨ ਸਾਹਿਬ। ਹੁਣ ਇਹਨਾਂ ਦੀ ਆੜ ਦੇ ਵਿੱਚ ਆ ਤਲਵਾੜੇ ਵਰਗਿਆਂ ਨੂੰ ਸਿਕਿਉਰਟੀਆਂ ਹੋਰਾਂ ਨੂੰ, ਕੀ ਇੱਕ ਦੂਸਰੀ ਸ਼ਿਵ ਸੈਨਾ ਸਿੱਖਾਂ ਦੇ ਵਿੱਚ ਤਾਂ ਨਹੀਂ ਤਿਆਰ ਹੋ ਰਹੀ ਵੀ ਇਹਨਾਂ ਦੇ ਖਿਲਾਫ ਬਿਆਨਬਾਜ਼ੀ ਕਰੋ ਤੇ ਸਿਕਿਉਰਿਟੀ ਲਓ, ਉਦੋਂ ਬਾਅਦ ਕੁੰਡੀਆਂ ਫਸਾਈ ਰੱਖੋ। ਸਰਬਜੀਤ ਨੂੰ ਮੈਂ ਹਰੀਨੌ ਦੇ ਸੱਥਰ ਤੇ ਕਿਹਾ ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੇ ਤੂੰ ਤੇ ਸਿਆਣਪ ਵਰਤੇ ਨਾ, ਇਹ ਸਾਰੇ ਲੋਕ ਨੇੜੇ ਹੋ ਸਕਦੇ ਆ, ਕੋਈ ਪਤਾ ਨਹੀਂ। ਅਸੀਂ ਤਾਂ ਕਹਿੰਦੇ ਨਾ ਪੰਜਾਬ ਬਰਬਾਦ ਹੋ ਗਿਆ ਨਸ਼ੇ 'ਚ, ਅਗਲੇ ਉੱਥੇ ਮਿਹਣੇ ਦਿੰਦੇ ਆ ਵੀ ਹੁਣ ਤਾਂ ਐਮਪੀ ਵੀ ਨਸ਼ੇੜੀ ਆਉਣ ਲੱਗ ਪਏ ਆ।
ਜੇ ਪਹਿਲਾਂ ਆਪਣੇ ਮੁੱਖ ਮੰਤਰੀ ਸਾਹਿਬ ਦੇ ਬਥੇਰੇ ਉੱਥੇ ਝੰਡੇ ਝੂਲਦੇ ਸੀ, ਉਦੋਂ ਆ ਕਸਰ ਇਹਨੇ ਕੱਢ ਦਿੱਤਾ, ਸੁੱਤਾ ਹੀ ਰਹਿੰਦਾ ਉੱਥੇ। ਹੁਣ ਓਵੈਸੀ ਵੀ ਤਾਂ ਇਕੱਲਾ ਹੀ ਐਮਪੀ ਹੈ ਨਾ, ਚੰਦਰ ਸ਼ੇਖਰ ਆਜ਼ਾਦ ਇਕੱਲਾ ਹੀ ਐਮਪੀ ਹੈ ਨਾ। ਇਹ ਕਹਿੰਦਾ ਮੈਂ ਇਕੱਲਾ ਕਰਕੇ ਮੈਨੂੰ ਬੋਲਣ ਨਹੀਂ ਦਿੱਤਾ। ਉਹ ਵੀ ਤਾਂ ਇਕੱਲੇ ਇਕੱਲੇ ਹੀ ਹੈ ਨਾ, ਅਗਲੇ ਖਿਲਾਰੇ ਪਾਈ ਫਿਰਦੇ ਆ। ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਉਹ ਟਾਈਮ ਨਹੀਂ ਉਡੀਕਦੇ ਹੁੰਦੇ। ਪਰ ਬਦਕਿਸਮਤੀ ਸਾਡੀ ਹੈ, ਸਾਨੂੰ ਅੱਜ ਤੱਕ ਕੁਝ ਕਰਨਾ ਹੀ ਨਹੀਂ ਆਇਆ। ਅਸੀਂ ਭਾਵੁਕ ਹੋ ਕੇ ਭਾਵਨਾ ਦੇ ਵੇਵ 'ਚ ਵਹਿ ਕੇ ਬੜੇ ਵੱਡੇ ਨੁਕਸਾਨ 100 ਸਾਲ ਤੋਂ ਕਰਦੇ ਆ ਰਹੇ। ਮੈਂ ਕਿਹਾ ਸੀ ਨਾ, ਭਰਪੂਰ ਸਿੰਘ ਬਲਬੀਰ ਦੀ ਜਿਹੜੀ ਤੁਹਾਨੂੰ ਗੱਲ ਦੱਸੀ ਸੀ ਵੀ "दिल्ली की जुबां कुछ और कहती है, निगाह कुछ और कहती है ਤੇ हवा का रुख कुछ और होता है।" ਆਹ ਤਸਵੀਰ ਦੇਖੋ। ਇਸ ਤੋਂ ਬਾਅਦ ਜਦੋਂ ਖਾਲਿਸਤਾਨ ਦੇ ਕੋਈ ਮੁੱਦੇ ਤੇ ਕੁਐਸਚਨ ਤਾਂ ਲੱਗ ਪੈਂਦੀ ਨਾ ਹੁਣ, ਉਦੋਂ ਹੀ ਇਹਨੇ ਛਡਾਈ ਆ ਵਾਰਸ ਪੰਜਾਬ ਦੀ, ਜਦੋਂ ਇਹਨਾਂ ਨਾਲ ਜੱਫੀਆਂ ਪਾਈਆਂ। ਹੈਗਾ ਜਵਾਬ? ਕੌਣ ਨੇ? ਕਿਉਂਕਿ ਜਦੋਂ ਕਿਸੇ ਵੀ ਚੀਜ਼ ਦਾ ਨੁਕਸਾਨ ਕਰਨਾ ਹੁੰਦਾ, ਇੱਕ ਅੱਧਾ ਬੰਦਾ ਇੱਕ ਗਲਤੀ ਛੋਟੀ ਜਿਹੀ ਜਾਣ ਬੁੱਝ ਕੇ ਕਰਾਈ ਜਾਂਦੀ, ਉਹ ਤੁਹਾਡੀ ਨਜ਼ਰ 'ਚ ਨਹੀਂ ਆਉਂਦੀ। ਜਦੋਂ ਗੁਰਦੇਵ ਸਿੰਘ ਪ੍ਰੇਮੀ ਦਾ ਕਤਲ ਹੁੰਦਾ ਤੇ ਖੱਟੜਾ ਸਾਹਿਬ ਨੇ ਜਾਣ ਬੁੱਝ ਕੇ ਇੱਕ ਉੱਥੇ ਗੱਲ ਕਹੀ ਸੀ ਵੀ ਅਸੀਂ ਤਾਂ ਬੇਅਦਬੀ ਵਾਲੇ ਨਹੀਂ ਫੜੇ, ਇਹਨੂੰ ਇਹ ਕਿਉਂ ਫੜਾਂਗੇ? ਆਹ ਸਿੱਟ ਦੇ ਵਿੱਚ, ਆਹ ਸਿੱਟ ਦੀ ਰਿਪੋਰਟ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਇਹ। ਖੱਟੜਾ ਸਾਹਿਬ ਮੁੜ ਕੇ ਮਾਫੀ ਮੰਗ ਕੇ ਫਿਰ ਉਹਦੇ ਘਰ ਵਾਲੀ ਨੂੰ ਭਰਤੀ ਕਰਨ ਦਾ, ਫਿਰ ਉਹਨੂੰ 10 ਲੱਖ ਰੁਪਈਆ ਕੰਪਨਸੇਸ਼ਨ ਸਰਕਾਰ ਵੱਲੋਂ। ਠੀਕ ਹੈ ਜੀ, ਆ ਪੜ੍ਹ ਲਓ, ਥੱਲੇ ਮਾਫੀ ਮੰਗ ਲਈ। ਇਹ ਦੋਸਤੋ, ਇਹ ਚਿੰਗਣੀਆਂ ਹੁੰਦੀਆਂ ਜਿਹੜੀਆਂ ਛੇੜ ਕੇ ਤੇ ਨਤੀਜੇ ਕੁਛ ਇਹਨਾਂ ਦੇ ਹੋਰ ਕੱਢਣੇ ਹੁੰਦੇ ਆ। ਹੁਣ ਮੈਂ ਆਵਾਂ ਗੁਰਪ੍ਰੀਤ ਹਰੀਨੌ ਦੇ ਕਤਲ ਦੀ। ਜਦੋਂ ਗਜਿੰਦਰ ਸਿੰਘ ਦਲ ਖਾਲਸਾ ਵਾਲਿਆਂ ਦੀ ਅਰਦਾਸ ਸਮਾਗਮ ਸੀ ਅਕਾਲ ਤਖਤ ਸਾਹਿਬ ਤੇ, ਉੱਥੇ ਜਿਹੜੀ ਦੀਪ ਸਿੱਧੂ ਦੀ ਪਹਿਲੀ ਸਾਰੀ ਟੀਮ ਆ, ਸਾਰੀ ਦੀ ਮੀਟਿੰਗ ਹੁੰਦੀ ਆ ਅਵਤਾਰ ਸਿੰਘ ਖੰਡੇ ਦੀ ਮਾਤਾ ਦੀ ਰਹਿਨੁਮਾਈ ਦੇ ਥੱਲੇ। ਉਹਨਾਂ ਨੇ ਪ੍ਰਣ ਇਹ ਕੀਤਾ ਸੀ ਵੀ ਜਿਹੜਾ ਬੁੱਧ ਸਿੰਘ ਵਾਲੇ ਸਮਾਗਮ ਹੋਊਗਾ ਵੀ ਉੱਥੇ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜੀ ਸਰਪ੍ਰਸਤ ਹੈ, ਉਹ ਅਵਤਾਰ ਸਿੰਘ ਖੰਡੇ ਦੀ ਮਾਤਾ ਨੂੰ ਐਲਾਨ ਦਿਆਂਗੇ, ਨਾਲੇ ਤਾਂ ਸਾਰੀਆਂ ਧਿਰਾਂ ਚੁੱਪ ਹੋ ਜਾਣਗੀਆਂ, ਨਾਲੇ ਸਾਰੇ ਇਕੱਠੇ ਹੋ ਜਾਣਗੇ। ਉਹ ਗੱਲ ਹੋ ਗਈ ਲੀਕ।
ਕਿਉਂਕਿ ਇਸ ਗੱਲ ਦੀ ਵਿਰੋਧਤਾ ਇਕੱਲਾ ਅੰਮ੍ਰਿਤਪਾਲ ਦਾ ਪਰਿਵਾਰ ਕਰਦਾ ਸੀ, ਹੋਰ ਕੋਈ ਨਹੀਂ ਕਰਦਾ ਸੀ। ਅੱਜ ਮੈਨੂੰ ਜਿਹੜੇ ਦੀਪ ਸਿੱਧੂ ਨੂੰ ਪਿਆਰ ਕਰਨ ਵਾਲੇ ਨੌਜਵਾਨ, ਉਹ ਮੈਨੂੰ ਇਹਨਾਂ ਤੋਂ ਸਵਾਲ ਤਾਂ ਪੁੱਛੋ। ਪੱਗ ਲਈ ਵਾਰਸ ਪੰਜਾਬ ਦੀ ਜਥੇਬੰਦੀ ਤੇ ਨੌਜਵਾਨ ਮਗਰ ਲੱਗੇ ਦੀਪ ਦੇ ਨਾਂ ਨੂੰ ਤੇ ਵਾਰਸ ਪੰਜਾਬ ਦੀ ਜਥੇਬੰਦੀ ਦੇ। ਠੀਕ ਹੈ, ਨਸ਼ੇ ਦਾ ਮੁੱਦਾ, ਨਸ਼ਾ ਤੁਹਾਡਾ ਮੁੰਡਾ ਘਰੇ ਕਰਦਾ, ਅੰਮ੍ਰਿਤ ਘਰੇ ਤੁਹਾਡੇ ਨਹੀਂ ਕਿਸੇ ਨੇ ਛਕਿਆ, ਗਾਂਹ ਤੁਸੀਂ ਕਿਸੇ ਨੂੰ ਕੀ ਛਕਾਓਗੇ? ਕਿਉਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ? ਜਿਹੜੇ ਹੁਣ ਦੀਪ ਨੂੰ ਪਿਆਰ ਕਰਨ ਵਾਲੇ, ਮੈਂ ਉਹਨਾਂ ਤੇ ਸਵਾਲ ਕਰਦਾ, ਜਾਂ ਤਾਂ ਰੱਖਣ ਇਹ ਵਾਰਸ ਪੰਜਾਬ ਦੀ, ਇਹੀ ਜਥੇਬੰਦੀ ਰਹਿਣ ਦੇਣ, ਅਸੀਂ ਨਾਲ ਮੈਂ ਤੁਰਦਾ, ਸਵੇਰੇ ਤੁਰੂੰਗਾ। ਔਰ ਜਿੱਥੇ ਮੈਨੂੰ ਖੜਾ ਦਿਓਗੇ ਖੜ ਜੂੰਗਾ, ਜਿੱਥੇ ਬਿਠਾ ਦਿਓਗੇ। ਉਹ ਜਦੋਂ ਗੁਰਪ੍ਰੀਤ ਹਰੀਨੌ ਦੇ ਕੋਲੇ, ਕਿਉਂਕਿ ਇਕੱਠੇ ਦੁਬਈ 'ਚ ਰਹੇ ਆ, ਕਿਉਂਕਿ ਯਾਰ ਯਾਰਾਂ ਦੀਆਂ 100 ਕਮਜ਼ੋਰੀਆਂ ਇੱਕ ਦੂਜੇ ਦੀਆਂ ਜਾਣਦੇ ਹੁੰਦੇ ਆ, ਸੀ ਵੀ ਉਹਦੇ ਕੋਲੇ, ਕਿਉਂਕਿ ਫਿਰ ਵਾਰਸ ਪੰਜਾਬ ਦੀ ਜਥੇਬੰਦੀ ਸਾਰੀ ਇਕੱਠੀ ਹੋ ਜਾਣੀ ਸੀ ਇੱਕ ਥਾਂ ਤੇ। ਹੁਣ ਇਹ ਜਿਹੜੇ ਦੋਸ਼ ਹੈ ਸਾਡੇ ਨਹੀਂ ਲਾਏ ਹੋਏ, ਇਹ ਦੋਸ਼ ਗੁਰਪ੍ਰੀਤ ਹਰੀਨੌ ਦੇ ਪਰਿਵਾਰ ਦੇ ਲਾਏ ਹੋਏ ਦੋਸ਼ ਆ, ਕਿਉਂਕਿ ਉਦੋਂ ਪਹਿਲਾਂ ਦੋ ਵਾਰੀ ਉਹਨੂੰ ਧਮਕੀਆਂ ਦੇ ਕੇ ਗਏ ਆ ਬੰਦੇ ਵੀ ਤੂੰ ਯਾਰ ਇਹ ਕੰਮ ਕਰਨ ਨੂੰ ਹਟ ਜਾ, ਆਹ ਜਿਹੜਾ ਤੂੰ ਕੰਮ ਕਰਨ ਲੱਗਿਆ ਹਟ ਜਾ। ਤੁਹਾਨੂੰ ਦੱਸਿਆ ਨਾ, ਚਲੋ ਮੈਂ ਤੁਹਾਨੂੰ ਦੱਸਤੀ ਹੈ ਗੱਲ, ਜੇ ਝੂਠ ਹੋਵੇ ਜਿੱਥੇ ਮੈਨੂੰ ਮਰਜ਼ੀ ਖੜਾ ਕਰ ਲਿਓ। ਮੁੜ ਕੇ ਅਵਤਾਰ ਸਿੰਘ ਖੰਡੇ ਦੀ ਮਾਤਾ ਦੀ ਗੱਲ ਜਦੋਂ ਹੁੰਦੀ ਆ ਨਾ, ਜਦੋਂ ਉਹਦੀ ਪਹਿਚਾਣ ਹੁੰਦੀ ਆ, ਤੇ ਉਹ ਮਾਂ ਪੁੱਤ ਅਕਸਰ ਗੱਲ ਤਾਂ ਉਹ ਕਰਦੇ ਹੀ ਸੀ ਆਪਸ ਵਿੱਚ, ਮਾਂ ਤੇ ਪੁੱਤ ਤੋਂ ਬਿਨਾਂ ਤੀਜਾ ਬੰਦਾ ਕੌਣ ਭਾਵਨਾਵਾਂ ਨੂੰ ਸਮਝ ਸਕਦਾ? ਕੀ ਪਤਾ ਉਹਨੇ ਕੀ ਕੁਛ ਉਹ ਮਾਂ ਨੂੰ ਦੱਸਿਆ ਹੋਊਗਾ ਜਿਹੜੀ ਉਹ ਮਾਂ ਅੱਜ ਵਿਲਕਦੀ ਆ ਤੇ ਰੋਂਦੀ ਆ। ਇਹਨਾਂ ਇਸ ਟੱਬਰ ਦੀ ਮੈਨੂੰ ਕੁਰਬਾਨੀ ਦੱਸ ਦਿਓ ਕੀ ਹੈ ਯਾਰ, ਉਹਦਾ ਤਾਂ ਸਾਰਾ ਘਰ ਉੱਜੜਿਆ ਪਿਆ, ਉਹਦਾ ਤਾਂ ਘਰ ਵਾਲਾ ਵੀ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਉਹਦਾ ਰਿਸ਼ਤੇਦਾਰ ਸੀ, ਭਰਾ ਲੱਗਦਾ ਸੀ, ਉਹਦਾ ਘਰ ਵਾਲਾ ਭਾਈ ਕੁਲਵੰਤ ਸਿੰਘ ਖਖਰਾਣਾ, ਉਹਦਾ ਜੇਠ ਬਲਵੰਤ ਸਿੰਘ ਖਖਰਾਣਾ, ਉਹਦਾ ਬੇਟਾ ਯਾਰ, ਉਹ ਚਾਰ ਸ਼ਹੀਦ ਤਾਂ ਉਹਦੇ ਖੂਨ 'ਚ ਬੈਠੇ ਆ ਕੌਮ ਦੀ ਖਾਤਰ। ਹੋਰ ਕਿਹੜਾ ਸਬਰ ਉਹਦਾ ਯਾਰ ਪਰਖਣਾ ਤੁਸੀਂ ਦੱਸ ਦਿਓ। ਇੱਥੇ ਕਿਸੇ ਨੇ ਚੀਚੀ ਤੇ ਖੂਨ ਨਹੀਂ ਲੱਗਾ ਤੇ ਸਾਰਾ ਕੁਝ। ਇਹ ਗੱਲਾਂ ਚੰਗੀਆਂ ਨਹੀਂ। ਕਿਸੇ ਦੀ ਸੋਚ ਦੇ ਉੱਤੇ ਤੁਰ ਕੇ, ਕਿਸੇ ਦੀ ਸੋਚ ਨੂੰ ਲੈ ਕੇ ਤੇ ਮੁੜ ਕੇ ਉਹਨੂੰ ਤਿਲਾਂਜਲੀ ਦੇਣੀ। ਮੈਂ ਦੀਪ ਸਿੱਧੂ ਦੇ ਭਰਾ ਨੂੰ ਵੀ ਇੱਕ ਗੱਲ ਕਹੀ ਸੀ, ਜਿਹੜੇ ਭਰਾ ਹੁੰਦੇ ਆ ਨਾ, ਤੁਹਾਨੂੰ ਦੱਸਿਆ ਸੀ ਨਾ ਭਈਏ ਦਾ ਬਦਲਾ ਲਿਆ ਤੇ 35 ਸਾਲ ਕੇਸ ਲੜ ਕੇ ਤੇ ਆ ਉਮਰ ਕੈਦ ਕਰਾਇਆ ਨਾ ਥਾਣੇਦਾਰ ਆ ਪਿੱਛੇ ਜੇ ਤਿੰਨ ਚਾਰ, ਤੇ ਤੂੰ ਤਾਂ ਪਤੰਦਰਾ ਭਰਾ ਦੇ ਪਿੱਛੇ ਇੱਕ ਸਾਲ ਵੀ ਨਹੀਂ ਲੜਾਈ ਲੜ ਸਕਿਆ। ਹੁਣ ਇੱਕ ਤਲਵਾੜੇ ਦੀ ਰਿਕਾਰਡਿੰਗ ਸੁਣਾ ਕੇ ਆਪਾਂ ਸਮਾਪਤੀ ਕਰਦੇ ਆ। ਘੱਟ ਦੀਪ ਨਾਲ ਕਿਸੇ ਨੇ ਨਹੀਂ ਕੀਤੀ। ਉਹ ਮੇਰੀ ਤੇ ਤਲਵਾੜੇ ਦੀ ਗੱਲ ਹੋਈ ਸੀ ਜਿੱਦੇ ਐਕਸੀਡੈਂਟ ਹੋਇਆ। ਫਿਰ ਬਾਕੀ ਜਿਹੜਾ ਹੁਣ ਸੁਖਬੀਰ ਬਾਦਲ ਵਾਲਾ ਮਸਲਾ ਜਿਹੜਾ ਰਹਿ ਗਿਆ, ਉਹ ਅਗਲੀ 'ਚ ਕਰਾਂਗੇ। ਸਵਾਲ ਹੀ ਮੇਰੇ ਆ ਇਹਨੂੰ ਤਿੰਨ ਵੀ ਜੇ ਭਾਈ ਤੂੰ ਕਹਿੰਦਾ ਨਾ ਮੈਂ ਇੱਥੇ ਹੈ ਨਹੀਂ ਸੀ, ਫਿਰ ਤੂੰ ਡੀਜੀਪੀ ਦੇ ਤੇ ਇਹਨਾਂ ਦੇ ਕਾਰਵਾਈ ਕੀ ਕੀਤੀ, ਤੇਰਾ ਫਰਜ਼ ਬਣਦਾ ਸੀ। ਦੂਜੇ ਜ਼ੋਨ ਦੀ ਫੋਰਸ ਇੱਥੇ ਕਿਵੇਂ ਆ ਗਈ, ਕਿਹਦੇ ਹੁਕਮ ਨਾਲ ਆਈ, ਇਹ ਜਵਾਬ ਫਿਰ ਤੁਹਾਥੋਂ ਲੈਣੇ ਆ। ਸੰਗਤ ਲਊਗੀ, ਮੈਂ ਤਾਂ ਕੀ ਲੈਣੀ।
ਵੀ ਸੰਗਤ ਲਊਗੀ। ਤੇ ਮੈਂ ਜਦੋਂ ਦੀਪ ਸਿੱਧੂ ਦਾ ਐਕਸੀਡੈਂਟ ਹੁੰਦਾ ਤੇ ਮੈਂ ਤਲਵਾੜੇ ਨਾਲ ਮੇਰੀ ਪਹਿਲਾਂ ਵੀ ਗੱਲ-ਗੁੱਲ ਹੁੰਦੀ ਰਹਿੰਦੀ ਸੀ। ਮੈਂ ਉਦੋਂ ਫੋਨ ਕੀਤਾ, ਮੈਂ ਤਲਵਾੜਾ ਸਾਹਿਬ ਮੈਂ ਆਉਣ ਲੱਗਿਆ ਤੇ ਆਪਾਂ ਉੱਥੇ ਚੱਲੀਏ। ਤੇ ਅਸੀਂ ਕਾਫੀ ਬਲਾਈਂਡ ਮਰਡਰ ਟਰੇਸ ਕੀਤੇ ਆ, ਐਕਸੀਡੈਂਟ ਕੇਸਾਂ ਦੇ ਵਿੱਚੋਂ ਮਰਡਰ ਬਥੇਰੇ ਲੱਭੇ ਆ ਤੇ ਪਤਾ ਲੱਗ ਜਾਂਦਾ ਹੁੰਦਾ। ਤੇ ਆ ਹੁਣ ਤੁਸੀਂ ਮੂੰਹੋਂ ਸੁਣਿਆ ਤਲਵਾੜਾ ਸਾਹਿਬ ਕੀ ਕਹਿ ਰਹੇ ਆ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਬਾ ਜੀ, SATPAL ਬੇਨਤੀ ਕਰਦਾ ਜੀ ਆਪਣੇ ਮੋਗੇ ਤੋਂ। ਅੱਗੇ ਵੀ ਆਪਾਂ ਹੋਈ ਸੀ ਗੱਲ ਸਬ ਇੰਸਪੈਕਟਰ। ਮੈਂ ਕਿਹਾ ਜੀ ਬਹੁਤ ਤੁਹਾਡੀ ਤਾਂ ਬਾਂਹ ਹੀ ਟੁੱਟ ਗਈ ਇੱਕ ਨਾ।
ਹਾਂਜੀ ਹਾਂਜੀ, ਕੀ ਕਰੀਏ।
ਬਹੁਤ ਵੱਡਾ ਘਾਟਾ ਚਲੋ ਜਿੱਥੇ ਕੌਮ ਨੂੰ ਪਿਆ, ਸਾਨੂੰ ਪਿਆ ਹਨਾ। ਸਿੱਖੀ ਦਾ ਦਰਦ ਜਿਹੜਾ, ਤੁਹਾਡੇ ਤੋਂ ਉਮੀਦਾਂ ਬੜੀਆਂ ਸੀ ਜੋੜੀ ਤੋਂ ਤੁਹਾਡੀ ਤੋਂ ਕੌਮ ਨੂੰ। ਤੇ
ਲੱਗੇ ਹੋਏ ਸੀ ਜੀ ਜਿੰਨੇ ਜੋਗੇ ਹੈਗੇ ਸੀ, ਖਤਮ ਹੋ ਗਈ ਕਹਾਣੀ।
ਹਾਂ ਨਹੀਂ ਬਾਬਾ ਜੀ, ਬਹੁਤ ਧੱਕਾ ਹੋਇਆ। ਚਲੋ ਮੈਂ ਇਹ ਚਾਹੁੰਦਾ, ਮੈਂ ਚੰਡੀਗੜ੍ਹ ਆਉਣਾ ਤੇ ਤੁਹਾਨੂੰ ਮੈਂ ਮਿਲਣਾ ਜ਼ਰੂਰ ਹੈ, ਤੇ ਮਿਲਣ ਤੋਂ ਬਾਅਦ ਕਿਉਂਕਿ ਮੇਰਾ ਵੀ ਤਜਰਬਾ ਹੈ ਪੁਲਿਸ ਦਾ, ਇੱਕ ਵਾਰੀ ਮੈਂ ਤੁਹਾਡੇ ਨਾਲ ਉੱਥੇ ਘਟਨਾ ਵਾਲੀ ਸਥਾਨ ਤੇ ਜਾਣਾ ਚਾਹੁੰਦਾ।
ਹੁਣ ਉੱਥੇ ਕੀ ਕਰਾਂਗੇ ਜੀ ਜਾ ਕੇ?
ਕੋਈ ਕਲੂ ਤਾਂ ਕੋਈ ਨਾ ਕੋਈ। ਮੈਂ 32 ਬਲਾਈਂਡ ਮਰਡਰ ਟਰੇਸ ਇਹੋ ਜਿਹੇ ਕੀਤੇ ਆ ਵੀ ਜਿਹਨਾਂ ਦਾ ਕੋਈ ਮੂੰਹ ਸਿਰ ਵੀ ਨਹੀਂ ਸੀ ਹੁੰਦਾ।
ਨਹੀਂ, ਉਹ ਐਸੀ ਗੱਲ ਹੈ ਨਹੀਂ ਕੋਈ।
ਹਾਂ ਨਹੀਂ, ਪਹਿਲੀ ਨਜ਼ਰ ਤੋਂ ਤਾਂ ਐਕਸੀਡੈਂਟ ਹੀ ਲੱਗਦਾ।
ਐਕਸੀਡੈਂਟ ਹੈ 100%।
ਕਿਉਂਕਿ ਕੈਪਟਨ ਕਮਲਜੀਤ ਸਿੰਘ ਜਦੋਂ
ਚਲੋ ਉਦੋਂ ਅੱਗੇ ਗੱਲ ਹੋਰ ਸ਼ੁਰੂ ਹੋ ਗਈ। ਹੁਣ ਤੁਸੀਂ ਸੁਣ ਲਿਆ ਜੀ, ਇਹੀ ਲੋਕ ਕਹਿ ਰਹੇ ਨੇ ਐਕਸੀਡੈਂਟ ਹੈ, ਕੀ ਕਰਾਂਗੇ ਜਾ ਕੇ। ਤੇ ਫਿਰ ਅਗੇ ਫਿਰ ਲੋਕਾਂ ਦੇ ਵਿੱਚ ਹੋਰ ਕਿਉਂ ਬਿਆਨਬਾਜ਼ੀ ਕਰਦੇ ਆ? ਮੈਂ ਤੁਹਾਨੂੰ ਅੱਗੇ ਵੀ ਦੱਸਦਾ ਨਾ ਵੀ ਇਹਨਾਂ ਰਾਹਾਂ ਤੇ ਤੁਰਨਾ ਬੜਾ ਔਖਾ ਹੁੰਦਾ। ਮੈਂ ਤੁਹਾਨੂੰ ਦੱਸਿਆ ਜਦੋਂ ਮੈਨੂੰ ਦੁਬਾਰਾ ਨੌਕਰੀ ਜੁਆਇਨ ਕਰਾਉਂਦੇ ਸੀ, ਮੇਰੇ ਤੇ ਕਿੰਨਾ ਦਬਾਅ ਸੀ, ਸਾਡੇ ਐਮਐਲਏ ਸਾਹਿਬ ਤੇ ਕਿੰਨਾ ਦਬਾਅ ਸੀ। ਉਹ ਵਿਚਾਰੇ ਮੈਨੂੰ ਫੋਨ ਕਰਕੇ ਕਹਿੰਦੇ ਯਾਰ ਇੱਕ ਵਾਰੀ ਆ ਹੀ ਜਾ ਮੇਰਾ ਆਹ ਸੁਣ ਲਿਓ ਤੁਸੀਂ ਉਹ ਵੀ।
ਸਤਿ ਸ਼੍ਰੀ ਅਕਾਲ।
SATPAL।
ਜੀ ਬਾਈ ਜੀ।
ਮੈਂ ਐਸਐਸਪੀ ਸਾਹਿਬ ਕੋਲ ਬੈਠਾ, ਉਹ ਕਹਿੰਦੇ ਇਹ ਰੀਜੁਆਇਨ ਨਹੀਂ ਕਰਦਾ ਪਿਆ ਗਾ। ਕਹਿੰਦਾ ਜੀ ਮੈਂ।
ਸੁਣ ਲਿਆ ਜੀ, ਇਹ ਕਿਤੇ ਫੇਰ ਸੁਣਾਵਾਂਗੇ ਆਪਾਂ, ਅਗਲੀ ਵੀਡੀਓ 'ਚ ਕਰਾਂਗੇ। ਹੁਣ ਦਿਓ ਆਗਿਆ, ਦੀਪ ਸਿੱਧੂ ਦਾ ਕੋਈ ਨਹੀਂ ਬਣਿਆ, ਪਰ ਮੈਂ ਤੁਹਾਨੂੰ ਨੌਜਵਾਨੀ ਨੂੰ ਅਪੀਲ ਕਰਦਾ, ਜੇ ਤੁਸੀਂ ਉਹਨੂੰ ਪਿਆਰ ਕਰਦੇ ਹੋ, ਉਹਦੀ ਜਥੇਬੰਦੀ ਨੂੰ ਬਚਾਓ। ਆ ਜਿਹੜੀ ਇੱਕ ਸ਼ਿਵ ਸੈਨਾ ਦੀ ਇੱਕ ਕਾਪੀ ਤਿਆਰ ਹੋ ਰਹੀ ਹੈ ਨਾ, ਇਹਨਾਂ ਨੂੰ ਵੀ ਪਹਿਚਾਣੋ, ਤੇ ਜਿਹੜੇ ਉਹਦੇ ਨਾਂ ਤੋਂ ਭਗੌੜੇ ਆ ਉਹਨਾਂ ਨੂੰ ਵੀ ਪਹਿਚਾਣੋ। ਇਕੱਠੇ ਹੋਵੋ, ਇਕੱਠੇ ਹੋ ਕੇ ਤੁਰੋਗੇ ਤਾਂ ਕੁਝ ਬਣ ਜੂਗਾ, ਨਹੀਂ ਕੱਖ ਨਹੀਂ ਬਣਨਾ। ਨਹੀਂ ਆਹ ਰੀਲਾਂ ਤੇ ਨਚਾਰ ਬਣ ਕੇ ਨੱਚੀ ਜਾਓਗੇ ਆ ਹੋਰ ਕੁਝ ਕਰ, ਕਿਸੇ ਨੇ ਨਹੀਂ ਤੁਹਾਨੂੰ ਕੁਝ ਕਹਿਣਾ। ਪਰ ਜਿੱਦੇ ਤੁਹਾਡੇ 'ਚ ਗੈਰਤ ਆ ਜਾਗ ਪਈ ਨਾ, ਤੇ ਮੈਂ ਤੁਹਾਨੂੰ ਕਹਿੰਦਾ ਸਿੱਖ ਦਾ ਪੁੱਤ ਹੋਵੇ, ਚਲੋ ਦੇਰ ਆਏ ਦਰੁਸਤ ਆਏ, ਪਰ ਆਪਣੇ ਆਪ ਨੂੰ ਪਹਿਚਾਣੋ, ਇਹਦਾ ਸਵਾਦ ਹੀ ਵੱਖਰਾ। ਆਓ ਗੁਰੂ ਸਾਹਿਬ ਦੇ ਘਰ ਨੂੰ ਤੁਰੀਏ।
ਮੈਂ ਤਾਂ ਤੁਰ ਪਿਆ, ਤੁਸੀਂ ਵੀ ਤੁਰੋ, ਛੇਤੀ ਮਹਾਰਾਜ ਕਿਰਪਾ ਕਰੂਗਾ, ਕਿਉਂਕਿ ਸਾਥ ਤੁਹਾਡਾ ਚਾਹੀਦਾ। ਤੁਸੀਂ ਸਾਥ ਦੇ ਦਿਓਗੇ ਫਿਰ ਕੋਈ ਵੱਡੀ ਗੱਲ ਨਹੀਂ। ਮੈਂ ਨੌਜਵਾਨੀ ਨੂੰ ਅੱਗੇ ਲਿਆਉਂਗਾ, ਆਪ ਅੱਗੇ ਨਹੀਂ। ਮੈਂ ਤੁਹਾਡੇ ਨਾਲ ਖੜੂੰਗਾ, ਮਰੂੰਗਾ ਜਿੱਥੇ ਕਹੋਗੇ, ਪਰ ਅੱਗੇ ਨੌਜਵਾਨੀ ਤੁਰੂਗੀ ਨਾਲ। ਪਹਿਲਾਂ ਅੱਗੇ ਲਾ ਕੇ, ਜਿੱਥੇ ਮਰਨਾ ਹੋਊਗਾ ਅੱਗੇ ਲਾ ਕੇ ਤੁਰੂੰਗਾ। ਇਹ ਨਹੀਂ ਆ ਵੀ ਮੈਂ ਪਿੱਛੇ ਖੜੂੰਗਾ, ਮੈਂ ਤੁਹਾਨੂੰ ਇਹ ਕਹਿੰਦਾ ਨਹੀਂ, ਪਰ ਮੈਂ ਲਾਲਚ ਕੋਈ ਨਹੀਂ, ਅਹੁਦੇ ਦਾ ਲਾਲਚ ਕੋਈ ਨਹੀਂ, ਪੈਸੇ ਦਾ। ਮੈਂ ਤਾਂ ਛੱਡ ਕੇ ਆਇਆ ਉਹ ਦੁਨੀਆ, ਇਸ ਦੁਨੀਆ ਤੋਂ ਤਾਂ ਨਿਕਲ ਕੇ ਆਇਆ। ਕੋਈ ਦੌਲਤ ਦੀ ਕਮੀ ਨਹੀਂ ਸੀ, ਸ਼ੋਹਰਤ ਦੀ ਕਮੀ ਨਹੀਂ ਸੀ। ਕੁਛ ਜ਼ਿੰਦਗੀ ਜਿਉਂਦੀ, ਕੁਛ ਆਪਦੀ ਕੌਮ ਵਾਸਤੇ ਕਰ ਦਿਓ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।